ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ
ਜਵਾਨੀ, ਕਿਉਂਕਿ ਅੱਜ ਸਾਡੀ ਜਵਾਨੀ ਵੀ ਦੁਖੀ ਆ, ਅੱਜ ਸਾਡੀ ਕਿਸਾਨੀ ਵੀ ਦੁਖੀ ਆ, ਕਿਸਾਨੀ ਦੁਖੀ ਆ ਔਰ ਜਵਾਨੀ ਸਾਡੀ ਪੰਜਾਬ ਦੀਆਂ ਸਰਕਾਰਾਂ ਤੋਂ ਦੁਖੀ ਆ ਔਰ ਕਾਂਗਰਸ ਪਾਰਟੀ ਦੇ ਤਾਂ ਅਸੀਂ ਇਹਨੂੰ ਇਸ ਤਰੀਕੇ ਨਾਲ ਹੱਲ ਕਰਨ
ਚੋਣ ਮੈਦਾਨ ਦੇ ਵਿੱਚ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਅੱਜ ਪਹੁੰਚੇ ਹਾਂ ਵਾਰਡ ਨੰਬਰ ਬਾਰਾਂ ਦੇ ਵਿੱਚ, ਜਿੱਥੇ ਕਾਂਗਰਸੀ ਆਗੂ ਸ਼੍ਰੀਮਤੀ ਗੁਰਮੀਤ ਕੌਰ ਔਰ ਉਹਨਾਂ ਦੇ ਬੇਟੇ ਭਿੰਦਰ ਵਿਰਕ ਜੀ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਅੱਜ ਜਿੱਥੇ ਵਿਕਰਮ ਬਾਜਵਾ ਜੀ ਪਹੁੰਚੇ ਸੀਗੇ ਔਰ ਉਸ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ। ਸੋ ਨੌਜਵਾਨ ਜਿਹੜਾ ਆਗੂ ਆ, ਸਾਡੇ ਵਿਚਕਾਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ ਚੈਨਲ ਦੇ ਵਿੱਚ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਸਵਰਨ ਪੰਜਾਬ ਟੀਮ ਨੂੰ ਬਹੁਤ ਬਹੁਤ ਜੀ ਆਇਆਂ ਨੂੰ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕਾਂਗਰਸ ਪਾਰਟੀ ਵੱਲੋਂ ਜਿਹੜੀ ਟੀਮ ਤੋਂ ਤੁਹਾਨੂੰ ਟਿਕਟ ਐਲਾਨਿਆ ਗਿਆ,
ਬਸ ਡਟੇ ਹੋਏ ਆ ਜੀ, ਸਾਡੀ ਟੀਮ ਬਾਜਵਾ ਜਿਵੇਂ ਸਾਰੀ ਟੀਮ ਪੁਰਜੋਰ ਲੱਗੀ ਆ ਮਿਹਨਤ ਕਰਨ, ਡਟੇ ਹੋਏ ਆ। ਆਪਦੀਆਂ ਜੋ ਵੀ ਮਹੱਲੇ ਦੀਆਂ ਸਮੱਸਿਆ ਨੇ ਸਾਰੀਆਂ ਲਿਆਂਦੀਆਂ ਧਿਆਨ 'ਚ, ਉਹ ਕਰਾਂਗੇ ਜੀ ਸਾਰੀਆਂ ਆਪਣੇ।
ਕੀ ਕੀ ਸਮੱਸਿਆ ਜੀ ਆਪਣੇ ਕੀ ਵਾਰਡ ਦੇ ਵਿੱਚ ਕਿਸ ਤਰ੍ਹਾਂ? ਕਿਉਂਕਿ ਅੱਜ ਨਾਰਮਲ ਗੱਲਾਂ ਤਾਂ ਦੇਖਿਆ ਜਾਂਦਾ ਕਿ ਅੱਜਕੱਲ੍ਹ ਸੀਵਰੇਜ ਦੀ ਸਮੱਸਿਆ ਜਾਂ ਪਾਣੀ ਦੀ ਸਮੱਸਿਆ ਜਾਂ ਲਾਈਟ ਦੀ ਸਮੱਸਿਆ ਜਾਂ ਅਨੇਕਾਂ ਜਿਹੜੀਆਂ ਇਸ ਨੇ ਸਮੱਸਿਆ ਨੇ, ਕਿ ਹੋਰ ਕਿਹੜੇ ਕਿਹੜੇ ਮੁੱਦੇ ਨੇ ਇਸ ਤਰ੍ਹਾਂ ਦੇ ਠੋਸ,
ਇੱਥੇ ਸਭ ਤੋਂ ਵੱਡੀ ਸਮੱਸਿਆ ਗਲੀਆਂ ਦੀ ਹੈ ਜੀ। ਆਹ ਤੁਹਾਨੂੰ ਆਹੀ ਗਲੀ ਦਿਖਣੀ ਆ, ਇਹ ਵੀ ਕਾਂਗਰਸ ਦੇ ਵੇਲੇ ਬਣੀਆਂ ਨੇ, ਉਹ ਮਗਰੋਂ ਸਾਰਾ ਹੀ ਕੱਚਾ ਜੀ, ਇੱਥੇ ਕੋਈ ਇੱਕ ਗਲੀ ਵੀ ਨਹੀਂ ਹੈਗੀ। ਲੋਕ ਇੰਨੇ ਦੁਖੀ ਨੇ, ਜਦੋਂ ਮੀਂਹ ਪੈ ਜਾਂਦਾ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਦੁੱਭਰ ਹੋ ਜਾਂਦਾ ਜੀ। ਮੇਨ ਸਮੱਸਿਆ ਗਲੀਆਂ ਦੀ। ਫਿਰ ਸਾਡੇ ਇੱਥੇ ਨੇੜੇ ਤੇੜੇ ਮੈਡੀਕਲ ਜੇ ਨੇ ਜੀ, ਉਹ ਨਸ਼ੇ ਬਹੁਤ ਵੇਚਦੇ ਆ, ਜਿਵੇਂ ਕੈਪਸੂਲ ਹੋ ਗਏ, ਸ਼ੀਸ਼ੀਆਂ ਹੋ ਗਈਆਂ ਇੱਦਾਂ ਦੇ, ਉਹਨਾਂ 'ਤੇ ਵੀ ਠੱਲ ਪਾਵਾਂਗੇ ਅਸੀਂ, ਉੱਦਾਂ ਵੀ ਅਸੀਂ ਕਰਦੇ।
ਚਿੱਟੇ ਦੀ ਸਮੱਸਿਆ, ਚਿੱਟੇ ਦੀ ਸਮੱਸਿਆ ਜਿਹੜੀ ਆਮ ਪਿੰਡਾਂ ਤੱਕ।
ਚਿੱਟੇ ਦੀ ਸਮੱਸਿਆ ਵੀ ਹੈਗੀ ਆ ਜੀ ਇੱਥੇ, ਪਰ ਕੁਛ ਕੁ ਆ, ਜ਼ਿਆਦਾ ਮੈਡੀਕਲ ਨਸ਼ੇ ਦੀ ਸਮੱਸਿਆ ਬਹੁਤ ਆ ਜੀ। ਹਾਂਜੀ,
ਤੇ ਕਿਸ ਤਰ੍ਹਾਂ ਤੁਸੀਂ ਨੌਜਵਾਨ ਆਗੂ ਕਿਸ ਤਰ੍ਹਾਂ ਠੱਲ ਪਾਓਗੇ, ਕੀ ਇਸ ਤਰ੍ਹਾਂ ਦਾ ਕਰੋਗੇ, ਕੀ ਲੈ ਕੇ ਆਏ ਹੋ ਉਸ ਤਰ੍ਹਾਂ ਮੰਨਦੇ ਹੋ?
ਸਾਡੀ ਟੀਮ ਬਹੁਤ ਤਕੜੀ ਹੈ ਜੀ, ਸਾਡੇ ਨਾਲ ਯੂਥ ਬਹੁਤ ਜੁੜਿਆ ਹੋਇਆ। ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਜੀ, ਕੈਂਪ ਲਾਉਂਦੇ ਰਹੇ ਹਾਂ, ਬਲੱਡ ਕੈਂਪ ਤਾਂ ਜਾਗਰੂਕਤਾ ਕੈਂਪ ਜੀ ਲਾਉਂਦੇ ਰਹੇ ਹਾਂ। ਕਰਾਂਗੇ ਇੱਕ ਵਾਰ ਕੱਢ ਕੇ ਸੀਟ ਜੀ ਪੂਰਾ। ਹਾਂਜੀ,
ਜਿੱਥੇ ਹੁਣ ਵਿਕਰਮ ਬਾਜਵਾ ਜੀ ਪਹੁੰਚੇ ਸੀ, ਉਹਨਾਂ ਨੇ ਵੀ ਉਹਨਾਂ ਦੇ ਕਹਿਣ ਦੇ ਮੁਤਾਬਕ ਕਿਹਾ ਗਿਆ ਕਿ ਤੁਹਾਡੀ ਜਿਹੜੀ ਟਿਕਟ ਆ ਉਹ ਮਤਲਬ ਆਪਣੇ ਕੱਟੀ ਗਈ ਸੀਗੀ, ਵੋਟ ਕੱਟੀ ਗਈ ਹੈ। ਫਿਰ ਤੁਹਾਡੇ ਮਾਤਾ ਜੀ ਨੂੰ ਮਤਲਬ ਕੀ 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 ਕਾਰਨ ਮੰਨਦੇ ਹੋ, ਕਿਸ ਤਰ੍ਹਾਂ ਕਿਉਂ ਕੱਟੀ,
ਮੇਰੀ ਐਮ ਐਲ ਏ ਦੀ ਵੋਟ ਇੱਥੇ ਪਈ ਹੈ ਜੀ, ਐਮ ਪੀ ਦੀ ਪਈ ਆ, ਪਿਛਲੀ ਵਾਰ ਕੌਂਸਲਰੀ ਦੀ ਵੋਟ ਵੀ ਇੱਥੇ ਪਈ ਆ। ਐਤਕੀ ਮੇਰਾ ਇਹਨਾਂ ਨੇ ਲਿਸਟ 'ਚੋਂ ਨਾਂ ਹੀ ਕੱਟਤਾ, ਮੇਰੀ ਇੱਥੋਂ ਵੋਟ ਹੀ ਗਾਇਬ ਕਰਤੀ ਇਹਨਾਂ ਨੇ। ਮੇਰੇ ਡੈਡੀ ਦੀ ਕਰਤੀ ਵੋਟ ਗਾਇਬ। ਭਰਾ ਮੇਰਾ ਬਾਹਰ ਆ, ਉਹਨਾਂ ਨੂੰ ਪਤਾ ਉਹਨੇ ਆਉਣਾ ਨਹੀਂ, ਉਹਦੀ ਵੋਟ ਪਈ ਆ। ਮੇਰੇ ਮੰਮੀ ਦੀ ਵੋਟ ਉਹਨਾਂ ਨੂੰ ਲੱਭੀ ਨਹੀਂ ਹੋਣੀ, ਇਹ ਪਈ ਆ ਜੀ। ਫਿਰ ਅਸੀਂ ਐਟ ਏ ਟਾਈਮ ਮੰਮੀ the nomination ਭਰੇ, ਫਿਰ ਹੁਣ ਮਾਤਾ ਜੀ ਨੂੰ ਅਸੀਂ ਕਰਿਆ ਅੱਗੇ ਜੀ।
ਕੇਂਦਰ ਸਰਕਾਰ ਦੀ ਮਿਸਟੇਕ ਮੰਨਦੇ ਹੋ ਜਾਂ ਪ੍ਰਸ਼ਾਸਨ ਦੀ ਗਲਤੀ ਆ, ਜਾਂ ਜਿਵੇਂ ਵੋਟਾਂ ਦੀ ਸੂਚੀ ਆ ਜਿਹੜੀ ਦੇਰ ਰਾਤ ਤੱਕ ਮਿਲੀ ਆ ਕੱਲ?
ਕੀ ਕਾਰਨ ਮੰਨਦੇ ਹੋ?
ਵੋਟਾਂ ਦੀ ਸੂਚੀ ਬਹੁਤ ਲੇਟ ਮਿਲੀ ਆ ਜੀ, ਸਰਕਾਰਾਂ ਦੀਆਂ ਵੀ ਗਲਤੀਆਂ ਨੇ ਜੀ ਇਹਦੇ 'ਚ ਬਹੁਤ ਜ਼ਿਆਦਾ। ਹੁਣ ਅਸੀਂ ਤਾਂ ਨਵੇਂ ਆ, ਸਾਨੂੰ ਇੰਨੇ ਆ ਵਿਚਲੀਆਂ ਗੱਲਾਂ ਤਾਂ ਪਤਾ ਨਹੀਂ ਆ ਵੋਟਾਂ ਵਾਲਾ ਕੰਮ।
ਹੁਣ ਡਟੇ ਹੋ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕੀ ਵਾਰਡ ਦੇ ਵਿੱਚ ਜਿਸ ਤਰ੍ਹਾਂ ਲੈ ਕੇ ਚੱਲੋਗੇ, ਕਿੰਨੇ ਕੁ ਵੋਟਰ ਹੈ ਜਿਹੜੇ, ਕਿੰਨੇ ਸਪੋਰਟਰ?
ਸਾਡਾ ਸਾਰਾ ਨਾਲ ਆ ਜੀ, ਗਣਪਤੀ ਕਲੋਨੀ ਹੋ ਗਈ, ਡੇਹਲੋਂ ਰੋਡ ਹੋ ਗਿਆ, ਉਹ ਮਗਰਲਾ ਪਾਸਾ ਹੋ ਗਿਆ ਜੀ ਖਲ ਫੈਕਟਰੀ ਤੋਂ ਪਰੇ ਆਪਣੇ ਗੁਰਦੁਆਰੇ ਵਾਲਾ ਮਹੱਲਾ ਹੋ ਗਿਆ, ਸਾਰੇ ਦੁਖੀ ਨੇ ਜੀ ਇਹਨਾਂ ਤੋਂ, ਆਮ ਆਦਮੀ ਤੋਂ। ਇਹ ਨਾਲੇ ਇੱਥੇ ਰਹਿੰਦਾ ਜੀ, ਇਹਨੂੰ ਜਾਣਦਾ ਹੀ ਨਹੀਂ ਕੋਈ ਇੱਧਰ। ਸਾਰੇ ਅਗਲਾ ਕਹਿੰਦੇ ਅਸੀਂ ਦੇਖਿਆ ਨਹੀਂ, ਹੁਣ ਵੋਟਾਂ 'ਚ ਆਇਆ ਜੀ, ਹੁਣ ਦੇਖਿਆ ਇਹਨੂੰ।
ਬਲਵਿੰਦਰ ਸਿੰਘ।
ਹਾਂਜੀ,
ਕੀ ਅਪੀਲ ਕਰਦੇ ਹੋ ਫਿਰ ਵੋਟਰਾਂ ਨੂੰ, ਕੀ ਅ, ਵਾਰਡ ਵਾਸੀ ਕੀ ਕਹੋਗੇ?
ਵੋਟਰਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ, ਸਾਨੂੰ ਮੌਕਾ ਦਿਓ, ਅਸੀਂ ਨੌਜਵਾਨ ਮੁੰਡੇ ਆ ਜੀ, ਸਾਡੇ 'ਚ ਉਤਸ਼ਾਹ ਕੰਮ ਕਰਨ ਦਾ, ਇਹ ਤਾਂ ਖਿੱਚ ਖੁੱਚ ਕੇ ਹਰੇਕ ਨੂੰ ਲੈ ਆਵਾਂਗੇ। ਇਹ ਜਿਹੜੇ ਆ ਸ਼ੁਰੂ ਤੋਂ ਹੀ ਹੁਣ ਜਿਹੜਾ ਮਹੱਲੇ ਦੇ ਮੂਹਰੇ ਹੀ ਬੈਠਾ, ਉਹ ਮਹੱਲੇ 'ਚ ਉਹਨੂੰ ਚਾਰ ਘਰ ਨਹੀਂ ਜਾਣਦੇ, ਉਹਨਾਂ ਨੇ ਕੰਮ ਕੀ ਕਰਨੇ ਆ।
ਅ, ਮਾਤਾ ਜੀ, ਅ, ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅੱਜ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਟਿਕਟ ਮਿਲੀ ਹੋਈ ਹੈ, ਕੀ ਕਹੋਗੇ?
ਅਸੀਂ ਉਹੀ ਹੈ ਵੀ ਜੋ ਵੀ ਕੰਮ ਹੈ ਅਸੀਂ ਸੁਧਾਰਾਂਗੇ। ਜੋ ਬੇਟੇ ਨੇ ਕਿਹਾ, ਸਾਰਾ ਕੁਝ ਕਰਾਂਗੇ ਅਸੀਂ।
ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਦਾ ਵੀ ਉਮੀਦਵਾਰ ਆ, ਦੂਜੇ ਵੀ ਉਮੀਦਵਾਰ ਨੇ, ਤੇ ਕੀ ਕਹਿਣਾ ਚਾਹੋਗੇ?
ਅਸੀਂ ਨਾ ਜੀ ਸ਼ੁਰੂ ਤੋਂ ਹੀ ਕਾਂਗਰਸ ਨਾਲ ਜੁੜੇ ਆ, ਅੱਜ ਦੇ ਨਹੀਂ ਆ। ਮੇਰਾ ਵੀਰਾ ਨਾਲ ਖੜਾ ਜੀ, ਕਜ਼ਨ ਬ੍ਰਦਰ, ਸਾਨੂੰ ਪੈਂਤੀ ਚਾਲੀ ਸਾਲ ਤੋਂ ਸਾਡੇ ਤਾਏ ਹੋਣੀ ਪਹਿਲਾਂ ਜੁੜੇ ਹੋਏ ਸੀਗੇ। ਇਹ ਜਿਹੜੇ ਸਾਡੇ ਉਲਟ ਖੜੇ ਆ ਝਾੜੂ ਵਾਲੇ ਸੰਧੂ ਸਾਹਿਬ ਹੋਣੀ, ਇਹ ਪਹਿਲਾਂ ਕਾਂਗਰਸ 'ਚ ਹੀ ਸੀਗੇ। ਇਹ ਤਾਂ ਹੁਣ ਜਿਵੇਂ ਲਾ ਲਓ ਵੀ ਸਰਕਾਰ ਦੇਖ ਕੇ ਜਿਹਦੀ ਸਰਕਾਰ ਉਧਰ ਨੂੰ ਇਹ ਛਾਲਾਂ ਮਾਰਨ ਵਾਲੇ ਨੇ ਜੀ। ਬਸ ਮੇਨ ਗੱਲ ਆ ਵੀ ਚੌਧਰਾਂ ਵਾਲੇ ਵੀ ਹਾਂਜੀ ਪਾ ਕੇ ਮਫਲਰ ਗਲਾਂ 'ਚ ਫਿਰੀ ਜਾਣਾ ਜੀ, ਐਮ ਸੀ ਐਮ ਸੀ ਘਾਉਣ ਦਾ ਇਹਨਾਂ ਨੂੰ ਚਾਹ, ਕੰਮ ਕਰਨ ਵਾਲਾ ਇਹਨਾਂ 'ਚ ਕੋਈ ਵੀ ਇੱਕ ਪਰਸੈਂਟ ਵੀ ਜਜ਼ਬਾ ਨਹੀਂਗਾ। ਜਿੰਨੇ ਕੈਂਡੀਡੇਟ ਨੇ ਸਾਰੇ ਆਏ ਕਾਂਗਰਸ 'ਚੋਂ ਨਹੀਂ ਇੱਧਰ ਆ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਤੁਹਾਨੂੰ ਦਿਖਾਊ, ਸਾਰੇ ਉੱਧਰ ਜਾਣਗੇ ਇਹ ਫੇਰ। ਹਾਂਜੀ,
ਅ, ਬਿਲਕੁਲ, ਅ, ਤੁਸੀਂ ਵੀ ਖੜੇ ਹੋ, ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਦੇਖਿਆ ਜਾਂਦਾ ਕਿ ਕਾਫੀ ਤੁਸੀਂ ਕਾਂਗਰਸ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਹੋ। ਅੱਜ ਭਿੰਦਰ ਵਿਰਕ ਜੀ ਖੜੇ ਨੇ ਵਾਰਡ ਨੰਬਰ ਬਾਰਾਂ ਦੇ ਵਿੱਚ, ਕਿਸ ਤਰ੍ਹਾਂ ਦਾ ਹੈਗਾ ਉਹ?
ਬਹੁਤ ਵਧੀਆ ਜੀ, ਔਰ ਸਾਨੂੰ ਪੂਰੀ ਉਮੀਦ ਆ ਵੀ ਬਾਰਾਂ ਨੰਬਰ ਵਾਰਡ ਨਹੀਂ, ਹਰੇਕ ਵਾਰਡ ਸਾਹਨੇਵਾਲ ਦਾ ਕਾਂਗਰਸ ਨੂੰ ਵੋਟ ਪਾਊਗਾ, ਕਿਉਂਕਿ ਬਦਲਾਅ ਲਿਆ ਕੇ ਆਪਾਂ ਦੇਖ ਲਿਆ, ਲੋਕਾਂ ਨੂੰ ਨਿਰਾਸ਼ ਹੀ ਹੱਥ ਲੱਗੀ ਆ। ਕਾਂਗਰਸ ਪਾਰਟੀ ਇੱਕ ਤਾਂ ਧਰਮ ਨਿਰਪੱਖ ਪਾਰਟੀ ਆ, ਦੂਜੀ ਗੱਲ ਇਹ ਆ ਵੀ ਉਹਦੇ ਵਿੱਚ ਪਰਿਵਾਰਵਾਦ ਨਹੀਂ ਹੈਗਾ ਜੀ। ਹਰ ਇੱਕ ਨੂੰ ਮੌਕਾ ਦਿੰਦੀ ਆ, ਹਰ ਇੱਕ ਅੱਗੇ ਆਉ- ਆ ਸਕਦਾ ਉਹਦੇ ਵਿੱਚ, ਪਾਰਟੀ ਦੇ ਵਿੱਚ। ਹੁਣ ਆਹ ਮੁੰਡਾ ਭਿੰਦਰਾ ਨਵਾਂ ਮੁੰਡਾ ਵਾ, ਜੋਸ਼ੀਲਾ ਵਾ, ਕੰਮ ਕਰਨ ਦਾ ਮੌਕਾ ਇੱਕ ਦੇਣਾ ਚਾਹੀਦਾ।
ਸੰਧੂ ਸਾਹਿਬ, ਤੁਹਾਡੀ ਕਾਂਗਰਸ ਪਾਰਟੀ ਦੀ ਬੜੀ ਵੱਡੀ ਬੈਕਗ੍ਰਾਉਂਡ ਆ, ਸਤਿੰਦਰਪਾਲ ਗੋਲਡੀ ਹੋਰਾਂ ਦੀ, ਡਾਡਾ ਜੀ ਉਹਨਾਂ ਦੀ ਚੇਅਰਮੈਨ ਰਹੇ ਨੇ, ਮੈਨੂੰ ਲੱਗਦਾ ਦਾਦਾ ਜੀ ਤੁਹਾਡੇ ਕਾਂਗਰਸ ਪਾਰਟੀ ਤੋਂ, ਤੇ ਤੁਹਾਡੇ ਇਸ ਵਾਰਡ ਦੇ ਵਿੱਚ ਵੋਟਾਂ ਵੀ ਪੈਂਦੀਆਂ ਨੇ, ਕਿਵੇਂ ਲੱਗਦਾ ਤੁਹਾਨੂੰ ਆਉਣ ਵਾਲਾ ਸਿਨੈਰੀਓ ਕਿਵੇਂ ਆ ਜਾਂ ਆਉਣ ਵਾਲਾ ਜਿਹੜੀ ਸਰਕਾਰ ਆ ਉਹ ਕਿੱਦਾਂ ਦੀ ਆਈ?
ਹਾਂਜੀ। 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 ਆਉਣ ਵਾਲੀ ਸਰਕਾਰ ਕਾਂਗਰਸ ਦੀ ਆ ਜੀ, ਦੇਖ ਰਹੀ ਆ ਸਾਫ਼ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ ਪੰਜਾਬ ਦੇ ਲੋਕਾਂ ਨੇ, ਪਰ ਇਹ ਖਰੀ ਨਹੀਂ ਉਤਰੀ ਜੀ, ਉਮੀਦਾਂ ਤੋਂ ਲੋਕਾਂ ਦੇ ਪੂਰੀ ਨਹੀਂ ਉਤਰੀ ਹੈਗੀ।
ਜੀ।
ਕਾਂਗਰਸ ਪਾਰਟੀ ਵੀ ਆ ਇੱਕ ਜਿਹੜੀ ਲੋਕਾਂ ਦੀ ਉਮੀਦਾਂ ਤੇ ਪੂਰੀ ਉਤਰਦੀ ਆ ਜੀ।
ਦੋ ਸੌ ਪਰਸੈਂਟ ਆਊਗੀ ਜੀ, ਸਾਡੇ ਬਾਜਵਾ ਸਾਹਿਬ ਬਣਨਗੇ ਐਮ ਐਲ ਏ ਇੱਥੋਂ ਦੇ, ਪੱਕੀ ਇਹ ਮੋਹਰ ਅੱਜ ਤੁਸੀਂ ਲਾ ਸਮਝੋ ਲੱਗ ਗਈ ਇਹ।
ਚਲੋ, ਕੌਂਸਲਰ ਬਣਦੇ ਹੋ, ਜਿੱਤ ਹੋ ਗਈ, ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰੋਗੇ? ਜਿਸ ਤਰ੍ਹਾਂ ਤੁਸੀਂ ਕਾਫੀ
ਪਹਿਲ ਦੇ ਆਧਾਰ ਤੇ ਗਲੀਆਂ ਦਾ ਬਹੁਤ ਬੁਰਾ ਹਾਲ ਹੈ ਜੀ, ਇਹ ਕਰਾਂਗੇ ਅਸੀਂ। ਸੀਵਰੇਜ ਚਾਲੂ ਕਰਨਾ ਇਹ ਬਹੁਤ ਵੱਡਾ, ਬਸ ਆ ਮੇਨ ਦੋ ਪ੍ਰੋਬਲਮਾਂ ਨੇ। ਹਾਂਜੀ, ਇੱਕ ਪਾਰਕ ਦੀ ਬਹੁਤ ਵੱਡੀ ਪ੍ਰੋਬਲਮ, ਗਰਾਊਂਡ ਨਹੀਂ ਹੈਗਾ ਮੁੰਡਿਆਂ ਲਈ, ਵਿੱਚ ਜਗ੍ਹਾ ਬਹੁਤ ਪਈ ਆ ਖਾਲੀ, ਉੱਥੇ ਅਸੀਂ ਗਰਾਊਂਡ ਦਾ ਕਰਾਂਗੇ ਪ੍ਰਬੰਧ।
ਬਿਲਕੁਲ, ਤੁਸੀਂ ਦੱਸਿਓ ਮਾੜਾ ਜਿਹੜਾ ਕਿ ਅੱਜ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਵਾ।
ਇਹ ਦਫ਼ਤਰ ਦਾ ਉਦਘਾਟਨ ਅਸੀਂ ਪੱਕੀ ਨੀਂਹ ਰੱਖਤੀ ਜੀ ਇੱਥੇ। ਆ ਸਾਰੀ ਗਣਪਤੀ ਕਲੋਨੀ ਦੇ ਅਸੀਂ ਮੂਹਰੇ ਲਿਆ ਕੇ ਦਫ਼ਤਰ ਖੋਲ੍ਹਤਾ ਜੀ ਤੇ ਸਦਾ ਲਈ ਇੱਥੇ ਹੀ ਰਹੂਗਾ। ਕਿਸੇ ਨੂੰ ਵੀ ਕੋਈ ਕੰਮ ਆ, ਕੋਈ ਮੋਹਰ ਲਵਾਉਣੀ ਆ, ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ, ਇੱਥੇ ਆਓ। ਇੱਕ ਬੰਦਾ ਅਸੀਂ ਤਨਖਾਹ ਤੇ ਪੱਕਾ ਰੱਖਾਂਗੇ, ਉਹਨੂੰ ਆ ਕੇ ਆਪਦੀ ਐਪਲੀਕੇਸ਼ਨ ਦਿਓ। ਅਸੀਂ ਜੇ ਬਾਹਰ ਵੀ ਹੋਏ ਤਾਂ ਆ ਕੇ ਅਸੀਂ ਰੋਜ਼ ਸ਼ਾਮ ਨੂੰ ਆ ਕੇ ਫਾਈਲਾਂ ਚੈੱਕ ਕਰਾਂਗੇ ਵੀ ਕਿਹਦੀ ਐਪਲੀਕੇਸ਼ਨ ਆਈ ਆ, ਉਹ ਸਾਰੀਆਂ ਸਮੱਸਿਆਵਾਂ ਕਰਾਂਗੇ ਹੱਲ। ਮੇਨ ਮੁੱਦਾ ਔਰਤਾਂ ਦਾ ਹਜ਼ਾਰ ਰੁਪਏ ਵਾਲਾ, ਉਹ ਵੀ ਅਸੀਂ ਚੱਕਣਾ ਜੀ, ਬਹੁਤ ਉਹ ਵੀ ਲਾਰੇ ਲਾਏ ਗਏ ਆ ਜੀ। ਠੀਕ ਹੈ ਜੀ।
ਅਸੀਂ ਸਰਦਾਰ ਗੁਰਵੰਤ ਸਿੰਘ ਜੀ ਵਿਰਕ ਟਰਾਂਸਪੋਰਟ ਵਾਲੇ, ਉਹਨਾਂ ਦੇ ਬੇਟੇ, ਅਸੀਂ ਇਹਨਾਂ ਨੂੰ ਪਿਆਰ ਨਾਲ ਭਿੰਦਰ ਜੀ ਕਰਕੇ ਬੁਲਾਉਂਦੇ ਹਾਂ। ਬਹੁਤ ਵਧੀਆ ਇਹਨਾਂ ਦਾ ਸੁਭਾਅ ਹੈ, ਨੇਚਰ ਹੈ। ਮੈਂ ਕਹਿੰਦਾ ਇਹਨਾਂ ਨੂੰ ਕੌਂਸਲਰ ਬਣਨ ਦੀ ਲੋੜ ਹੈ ਨਹੀਂ ਸੀ, ਫਿਰ ਵੀ ਇਹਨਾਂ ਨੂੰ ਮੌਕਾ ਦਿੱਤਾ ਗਿਆ, ਕਿਉਂਕਿ ਕੌਂਸਲਰ ਜਿੰਨੇ ਕੰਮ ਸਰਦਾਰ ਗੁਰਵੰਤ ਸਿੰਘ ਜੀ ਘਰੇ ਬੈਠੇ ਹੀ ਕਰੀ ਜਾਂਦੇ ਹਨ। ਜਿਹੜਾ ਵੀ ਇਹਨਾਂ ਦੇ ਕੋਲੇ ਕੋਈ ਆਂਦਾ ਹੈ, ਇਹ ਸਮਾਜ ਸੇਵਾਦਾਰ ਨੇ, ਕਿਸੇ ਨੂੰ ਸ਼ੋਅ ਨਹੀਂ ਕਰਦੇ। ਅਸੀਂ ਵੀਹ ਵਾਰੀ ਇਹਨਾਂ ਤੋਂ ਕੰਮ ਕਰਾਉਂਦੇ ਹਾਂ। ਜਦੋਂ ਵੀ ਸਾਡੇ ਤੇ ਕੋਈ ਵੱਡੀ ਭੀੜ ਪੈ ਜਾਂਦੀ ਆ, ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਦੀ ਆ। ਕੋਈ ਨਾ ਕੋਈ ਅਫਸਰ ਇਹਨਾਂ ਦਾ ਹਰੇਕ ਪੰਜਾਬ ਦੇ ਵਿੱਚ ਇਹਨਾਂ ਨੂੰ ਜਾਣਦਾ। ਸੋ ਸਾਡੇ ਇਹ ਉਸਤਾਦ ਗੁਰੂ ਨੇ, ਸਾਡੇ ਮਾਮਾ ਜੀ ਵੀ ਨੇ, ਇਹ ਸਾਡਾ ਭਰਾ ਵਾ। ਇਹਦੀ ਅਸੀਂ ਬੇਫਿਕਰ ਹੋ ਕੇ ਐਨ ਪੂਰਾ ਜ਼ੋਰ ਲਾ ਕੇ ਇਹਨੂੰ ਸੀਟ ਤੇ ਅਸੀਂ ਐਨ ਜਿਤਾ ਕੇ ਇਹਦੀ ਸੀਟ ਝੋਲੀ 'ਚ ਪਾਵਾਂਗੇ।